ਸਾਡੇ 'ਚ ਵਿਚਰਦਾ ਰਿਹਾ। ਅੱਜ ਸਾਡੇ 'ਚ ਸਾਡੇ ਮਾਣਯੋਗ ਸਰਦਾਰ ਜਸਵਿੰਦਰ ਸਿੰਘ ਜੀ ਐਮਐਲਏ ਸਾਹਿਬ ਖੁਦ ਆਪ ਤੁਹਾਡੇ ਕੋਲ ਆਏ ਨੇ।
ਜਿੰਦਾਬਾਦ! ਰਾਵਲ ਵੀਰ ਜਿੰਦਾਬਾਦ! ਰਾਵਲ ਮਾਲ ਜਿੰਦਾਬਾਦ! ਮੈਨੇਜਰ ਸਾਹਿਬ ਜਿੰਦਾਬਾਦ!
ਜਿਵੇਂ ਮੈਂ ਪੰਦਰਾਂ ਸਾਲ ਹੀ ਤੇਰੀ ਮਨਮੀਤ ਕੌਰ ਮਨਮੀਤ ਕੌਰ ਇਹ ਖੜੇ ਨੇ, ਇਹਨਾਂ ਜਿੰਨਾ ਬੇਨਤੀ ਕਰਨ ਆਇਆ ਕਿ ਜਿਸ ਤਰ੍ਹਾਂ ਪਹਿਲੋਂ ਮੇਰਾ ਮਾਣ ਰੱਖਿਆ, ਉਸ ਤਰ੍ਹਾਂ ਹੀ ਹੁਣ ਐਤਕੀ ਆਪਾਂ ਮਾਣ ਰੱਖਣਾ ਤੇ ਮੋਹਰਾਂ ਵੋਟਾਂ ਸਾਰੀਆਂ ਲਾ ਕੇ ਆਪਣੀ ਭੈਣ ਨੂੰ ਜਿਤਾਉਣਾ ਆਪਾਂ। ਪ- ਝਾੜੂ ਤੇ ਮੋਹਰ ਲਾ ਕੇ ਇਹਨਾਂ ਨੂੰ ਜਿਤਾਉਣਾ ਔਰ ਆਪਾਂ ਇਹ ਉਲਾਂਭਾ ਨਹੀਂ ਦਵਾਉਣਾ ਕਿ ਐਮਐਲਏ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ ਐਮਐਲਏ ਸਾਹਿਬ ਰਬੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਵੇਖੋ, ਆਪਾਂ ਦਰਬਾਰ 'ਚ ਖੜੇ ਆ, ਇਹ ਗੱਲ ਆਪਾਂ ਮੁੱਕਰਨਾ ਨਹੀਂ ਆ। ਹਰ ਵਾਰੀ ਆਪਾਂ ਇੱਥੇ ਦਰਬਾਰ 'ਚ ਇਹੋ ਹੀ ਨਾਰਾ ਲਾਉਂਦੇ ਰਹੇ ਆ, ਜਿਹੜੀ ਪਾਰਟੀ ਨੂੰ ਆਪਾਂ ਨਾਲ ਖੜੇ ਹੁੰਦੇ ਰਹੇ ਆ। ਅੱਜ ਆਪਾਂ ਆਮ ਪਾਰਟੀ ਵੱਲੋਂ ਔਰ ਬਾਹਾਂ ਖੜੀਆਂ ਕਰਕੇ ਮੰਗਾਂ ਨੇ, ਕੁਛ ਇਹਨਾਂ ਦੀਆਂ ਮੁਸ਼ਕਲਾਂ ਨੇ ਇਹਨਾਂ 'ਚ, ਉਹ ਤੇ ਹੈਗਾ ਹੀ ਆ, ਆਪਾਂ ਪਿੰਡ ਦੇ ਹੀ ਆ। ਉਹ ਇਹਨਾਂ ਦੀਆਂ ਮੰਗਾਂ ਮੁਸ਼ਕਲਾਂ ਨੇ, ਉਹ ਤੁਹਾਨੂੰ ਆ ਤਰਸੇਮ ਸਿੰਘ ਪ੍ਰਧਾਨ ਜੀ ਹੋਣੀ। ਆਓ ਤਰਸੇਮ, ਆਪਣੀਆਂ ਪਹਿਲਾਂ ਮੁਸ਼ਕਲਾਂ ਦੱਸੋ।
ਸਾਡੇ ਸੋਨੂ ਮਾਹਲ ਜੀ, ਸੀਨਾ ਸਾਹਿਬ, ਹੋਰ ਪਾਰਟੀਆਂ, ਸਾਡੇ ਵੀਰ ਜੀ ਆ ਉਹ ਬੈਠੇ ਸਾਹਮਣੇ, ਸਾਡੇ ਲਾਡੀ ਵੀਰ ਜੀ, ਇਹ ਸਾਰੇ ਇਕੱਠੇ ਹੋ ਕੇ ਜਿੰਨਾ ਜਿਹੜੀ ਵੀ ਅਸੀਂ ਗੱਲ ਕਰੀਏ ਨਾ, ਸਾਡੀ ਪੂਰੀ ਕਰਦੇ ਆ। ਹਰ ਸਾਲ ਅਸੀਂ ਨਗਰ ਕੀਰਤਨ ਕਰਦੇ ਆ। ਤੀਹ ਤਰੀਕ ਨੂੰ ਭਾਈ ਇਹਨਾਂ ਨੂੰ ਨਾ ਕਾਮਯਾਬ ਕਰਨਾ। ਸਾਡਾ ਦਰਬਾਰ ਵਾ, ਹਰ ਐਮਐਲਏ ਕਿਸੇ ਪਾਰਟੀ ਦਾ ਵੀ ਆਉਂਦਾ ਸੀ ਨਾ, ਸਾਨੂੰ ਲਾਰਾ ਲਾ ਕੇ ਚੱਲ ਜਾਂਦਾ। ਅਸੀਂ ਤਾਂ ਪੂਰਾ ਜ਼ੋਰ ਇਹਨਾਂ ਨੂੰ ਲਾਇਆ ਸੀ ਜਿਤਾਉਣ ਲਈ, ਫਿਰ ਇਹ ਸਾਡੇ ਵੀਰ ਜਿਹੜੇ ਨਾ ਹਾਰ ਗਏ ਸੀ। ਜੇ ਕਿਤੇ ਕਰਾਂ ਜਿੱਤ ਜਾਂਦੇ ਇਹ ਤਾਂ ਰਾਵਲ ਵੀਰ ਜਿੱਤੇ ਤੇ ਆਪਾਂ ਚੜ੍ਹਦੀ ਕਲਾ ਨਾਲ ਦਰਬਾਰ ਦੇ ਵਿੱਚ ਨਾਲੇ ਤੇ ਇਹਨਾਂ ਕੋਲ ਸੇਵਾ ਕਰਾਵਾਂਗੇ ਤੇ ਨਾਲੇ ਇਹਨਾਂ ਦਾ ਮਾਣ ਵਧੂ ਤੇ ਨਾਲੇ ਸਾਡੀ ਸੰਗਤ ਦਾ ਮਾਣ ਵਧੂਗਾ ਵੀ ਸਾਡੇ ਪਿੰਡ ਦੇ ਮਾਹਲ ਦੇ ਵਿੱਚ ਤੀਹ ਸਾਲਾਂ ਬਾਅਦ ਮੋਹਰ ਆਈ ਆ। ਸਾਡੇ ਮਾਹਲ ਸਾਹਿਬ ਵੀ ਬੈਠੇ ਆ। ਜਿੰਦਾਬਾਦ! ਜਿੰਦਾਬਾਦ! ਸਾਡੇ ਮੈਨੇਜਰ ਸਾਹਿਬ ਸਰਜੀਤ ਮਾਹਲ ਜੀ ਇੱਥੇ ਕਈ ਵਾਰ ਇਕੱਠੇ ਹੋਏ ਆ। ਜੇ ਕੋਈ ਮੁਸ਼ਕਲ ਹੋਵੇ ਤਾਂ ਆਪਾਂ ਇਹਨਾਂ ਕੋਲ ਵੀ ਅੱਪੜ ਜਾਂਦੇ ਆ, ਨਹੀਂ ਤੇ ਆ।
ਬਾਕੀ ਸਾਡੇ ਭਰਾ ਨੇ ਜੋ ਕਿਹਾ ਉਹ ਤੇ ਹੈ ਹੀ ਹੈ ਆ। ਬਾਕੀ ਜਿੱਤੇ ਹਾਰੇ ਆ, ਤੁਸੀਂ ਇਹ ਦੱਸੋ ਵੀ ਕੋਈ ਨਾ ਦਾ।
ਨਹੀਂ ਨਹੀਂ, ਅਸੀਂ ਕਦੋਂ ਆਖਿਆ?
ਸਾਡੇ ਨਾਲ ਹੀ ਆਪਾਂ।
ਅਸੀਂ ਤਾਂ ਧੰਨਵਾਦ ਕਰਦੇ।
ਇਹ ਜਿੱਤਿਆ ਜੀ, ਇਹ ਜਿੱਤਿਆ। ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਮੈਨੂੰ ਟਿਕਟ ਮਿਲੀ ਹੈ ਮੇਰੀ ਵਾਈਫ ਨੂੰ, ਤੇ ਤੁਸੀਂ ਸਾਰੇ ਮੇਰਾ ਸਾਥ ਦਿੱਤਾ ਹੈ ਤੇ ਮੈਂ ਇੱਥੋਂ ਤੱਕ ਪਹੁੰਚਿਆ ਵਾਂ। ਬਾਕੀ ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰਦਾ ਵਾਂ ਬਣਨ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਕਦੀ ਕੋਈ ਕਮੀ ਮਹਿਸੂਸ ਨਹੀਂ ਹੋਣ ਦਊਂਗਾ। ਜੇ ਕਿਸੇ ਨੂੰ ਲੋੜ ਪਏਗੀ, ਮੈਂ ਘਰ ਆ ਕੇ ਵੀ ਸਾਈਨ ਕਰਾਂਗਾ, ਠੀਕ ਆ? ਪਿੰਡ 'ਚ ਚੰਗੇ ਚੰਗੇ ਕੰਮ ਕਰਾਂਗਾ।
ਰਾਵਲ ਬਾਈ ਜਿੰਦਾਬਾਦ! ਰਾਵਲ
ਕੰਮ ਨਹੀਂ ਕਰੂੰਗਾ ਜਿਹੜਾ ਇੱਕ ਨੂੰ ਚੰਗਾ ਲੱਗੇ ਤੇ ਬਾਕੀਆਂ ਨੂੰ ਚੰਗਾ ਨਾ ਲੱਗੇ। ਉਹ ਕੰਮ ਕਰਾਂਗੇ ਜਿਹੜਾ ਸਾਰੇ ਪਿੰਡ ਨੂੰ ਚੰਗਾ ਲੱਗੇ। ਮੈਂ ਬਸ ਇੰਨੀ ਕੁ ਬੇਨਤੀ ਕਰਦਾ ਵਾਂ।
ਇੱਕ ਨਸ਼ੇ ਦਾ ਲਾਂਭਾ ਹੀ ਇਹਨਾਂ ਦਾ।
ਹਾਂਜੀ, ਇੱਕ ਜਿਹੜੇ ਦੋ ਤੁਹਾਡੇ ਲਾਂਭੇ ਆ, ਮੇਰੇ ਤੋਂ ਬੜੇ ਇਸ ਚੀਜ਼ ਦਾ ਮੈਨੂੰ ਵੀ ਬੜਾ ਰੋਸ ਆ ਵੀ ਇੱਕ ਨਸ਼ੇ ਦਾ ਬੜਾ ਆਪਣਾ ਮੁੱਦਾ, ਇੱਥੇ ਵੀ ਨਸ਼ਾ ਬਹੁਤ ਵਿਕਦਾ ਹੈ ਨਾ। ਤੇ ਕੋਈ ਗੱਲ ਨਹੀਂ, ਤੁਸੀਂ ਕਰੋ ਕਿਰਪਾ, ਮਹਾਰਾਜ ਦੇ ਘਰ ਖਲੋ ਕੇ ਕਹਿਣ ਡਿਆ ਵਾਂ, ਨਸ਼ਾ ਬਿਲਕੁਲ ਬੰਦ ਕਰਾ ਦਾਂਗੇ। ਆਪਣੇ ਤੋਂ ਬੁਰਾ ਕੋਈ ਨਹੀਂ, ਜਿਹੜਾ ਤੰਗ ਕਰੂਗਾ ਉਹਦਾ ਡੀਪੂ ਕੈਂਸਲ ਕਰਾ ਦਿੱਤਾ ਜਾਊਗਾ। ਜਿਹੜਾ ਵੀ ਡੀਪੂ ਵਾਲਾ, ਕੋਈ ਮੇਰਾ ਭੂਆ ਦਾ ਪੁੱਤ ਨਹੀਂ ਹੈ ਕੋਈ ਡੀਪੂ ਵਾਲਾ, ਜਿਹੜਾ ਵੀ ਤੁਹਾਨੂੰ ਸਾਰਿਆਂ ਨੂੰ ਤੰਗ ਕਰੂਗਾ ਉਹਦਾ ਡੀਪੂ ਕੈਂਸਲ ਕਰਾ ਦਿੱਤਾ ਜਾਊਗਾ। ਤੁਸੀਂ ਸਾਰਿਆਂ ਸਾਈਨ ਕਰਕੇ ਦੇਣੇ ਆ, ਐਮਐਲਏ ਸਾਹਿਬ ਨੂੰ ਆਪਾਂ ਦੇਵਾਂਗੇ ਤੇ ਉਹਦਾ ਡੀਪੂ ਕੈਂਸਲ ਕਰਾ ਦਾਂਗੇ। ਇਹ ਡੀਪੂ ਵਾਲਿਆਂ ਨੂੰ ਮੈਂ ਪਹਿਲ ਦੇ ਆਧਾਰ ਤੇ ਪਹਿਲਾਂ ਬੇਨਤੀ ਕਰਦਾ ਵੀ ਕਿਸੇ ਗਰੀਬ ਪਰਿਵਾਰ ਨੂੰ, ਕਿਉਂਕਿ ਚੰਗਾ ਬੰਦਾ ਤਾਂ ਕਣਕ ਲੈਂਦਾ ਨਹੀਂ, ਸਾਰੇ ਗਰੀਬ ਪਰਿਵਾਰ ਲੈਂਦੇ ਆ ਨਾ। ਤੇ ਆਪਾਂ ਗਰੀਬ ਪਰਿਵਾਰ ਨੂੰ ਜਿਹੜੀਆਂ ਸੁਵਿਧਾਵਾਂ ਮਿਲਦੀਆਂ ਵਾ ਆਪਾਂ ਜ਼ਰੂਰ ਦਵਾਵਾਂਗੇ, ਹੋਰ ਵੀ ਜਿਹੜੀ ਮਿਲਣਗੀ ਉਹ ਵੀ ਦਵਾਵਾਂਗੇ। ਤੇ ਇਹਨਾਂ ਨੂੰ ਜਿਹੜਾ ਡੀਪੂ ਵਾਲਿਆਂ ਨੂੰ ਮੈਂ ਵਾਰਨਿੰਗ ਦਿੱਤੀ ਆ ਵੀ ਇਹ ਕੰਮ ਨਾ ਕੀਤਾ ਜਾਵੇ ਤੇ ਗਰੀਬਾਂ ਨੂੰ ਤੰਗ ਨਾ ਕੀਤਾ ਜਾਵੇ।
ਭੈਣੋ, ਬੇਟੀਓ, ਸਾਰਿਆਂ ਨੂੰ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਿੰਡ ਤੁਹਾਡਾ ਪਛੜਿਆ ਰਿਹਾ, ਚਾਹੇ ਕਲੋਨੀਆਂ ਹੈ ਤੇ ਚਾਹੇ ਪਿੰਡ ਹੈ। ਕਿਸ ਕਰਕੇ ਪਛੜਿਆ ਰਿਹਾ? ਕਿਉਂਕਿ ਤੁਹਾਡੇ ਏਰੀਏ ਚੋਂ ਕਦੀ ਕੋਈ ਬਣਦਾ ਹੀ ਨਹੀਂ ਰਿਹਾ। ਪਿਛਲੇ ਤੀਹ ਪੈਂਤੀ ਸਾਲ ਤੋਂ ਜਿਹੜਾ ਕੋਈ ਬਣਿਆ ਉਹ ਕਮਟਾਲੇ ਲਾਗੇ ਤੋਂ ਬਣਿਆ। ਜਿੰਨਾ ਵੀ ਆਉਂਦਾ ਵਾ ਉਹ ਇੱਥੇ ਆ ਕੇ ਦਵੇ, ਇਹ ਨਾ ਵੀ ਇਸ ਪਿੰਡ ਦੀ ਜਗ੍ਹਾ ਤੇ ਦੂਜੀ ਜਗ੍ਹਾ ਤੋਂ ਚੱਲ ਜੇ ਤੇ ਉੱਥੇ ਜਾ ਕੇ ਲਿਆਉਣਾ ਪਵੇ। ਇਹ ਮੈਂ ਕਰ ਲਾਂਗਾ। ਦੇਖੋ, ਜਿਹੜਾ ਰਾਸ਼ਨ ਦਾ ਹੈ ਨਾ, ਕਣਕ ਦਾ, ਇਹਦਾ ਨਵਾਂ ਸਿਸਟਮ ਸ਼ੁਰੂ ਹੋ ਰਿਹਾ। ਨਵੇਂ ਕਾਰਡ ਬਣਨੇ ਆ, ਨਵੇਂ ਸਿਸਟਮ ਨਾਲ ਘਰੋਂ ਘਰ ਆ ਕੇ ਘਰੋਂ ਘਰ ਆ ਕੇ ਰਾਸ਼ਨ ਮਿਲਣਾ। ਕਾਰਡ ਵੀ ਨਵੇਂ ਬਣੇ ਕਿ ਪਹਿਲਾਂ ਕੁਝ ਗਲਤ ਕਾਰਡ ਬਣੇ ਹੋਏ ਆ ਜਿਨ੍ਹਾਂ ਨੂੰ ਰਾਸ਼ਨ ਮਿਲਦਾ, ਤੇ ਕੁਝ ਐਸੇ ਨੇ ਜਿਨ੍ਹਾਂ ਨੂੰ ਰਾਸ਼ਨ ਮਿਲਦਾ ਨਹੀਂ ਆ ਪਰ ਉਹ ਲੈਣ ਦੇ ਯੋਗ ਨੇ। ਨਵੇਂ ਸਿਸਟਮ ਦੇ ਵਿੱਚ ਇਹ ਗੱਲ ਨਹੀਂ ਹੋਣੀ, ਉਹਨਾਂ ਨੂੰ ਹੀ ਮਿਲੇਗਾ ਜਿਹੜੇ ਲੈਣ ਦੇ ਯੋਗ, ਜਿਨ੍ਹਾਂ ਨੂੰ ਮਿਲਣਾ ਚਾਹੀਦਾ, ਜਿਹੜੇ ਗੁਰਬਤ ਬੋਰਡ ਆ। ਇੱਕੀ ਤਰੀਕ ਨੂੰ ਜਿਹੜੀ ਮੋਹਰ ਆ ਉਹ ਝਾੜੂ ਤੇ ਲਾਉਣੀ ਆ ਤੇ ਰਾਵਲ ਬੇਟੇ ਨੂੰ ਤੁਸੀਂ ਕਾਮਯਾਬ ਕਰਨਾ।
ਰਾਵਲ ਭਾਜੀ ਜਿੰਦਾਬਾਦ, ਰਾਵਲ ਭਾਜੀ।
ਨੇ ਮੇਰੇ ਬੜੇ ਚੰਗੇ ਸੰਬੰਧ ਮੇਰੇ ਵੀ ਮੇਰੇ ਬੇਟੇ ਦੇ ਵੀ ਇਹਨਾਂ ਨਾਲ ਆ, ਇਹ ਵੀ ਨਾਲ ਨੇ। ਇਹਨਾਂ ਦਾ ਤਜਰਬਾ ਤੇ ਰਾਵਲ ਜੀ ਦੀ ਉੱਤੇ ਹਾਜ਼ਰੀ, ਤੁਸੀਂ ਦੱਸੋ ਵੀ ਤੀਜਾ ਮੈਂ, ਕਿਉਂਕਿ ਜੇ ਇਹ ਜਾਂਦੇ ਤਾਂ ਮੈਂ ਦੱਸਿਆ ਨਾ, ਮੈਂ ਆਪਣੇ ਆਪ ਹੀ ਮੈਂਬਰ ਬਣ ਜਾਂਦਾ। ਕਿਸ ਤਰ੍ਹਾਂ ਨਾਲ ਪੈਸੇ ਮਿਲਣਗੇ ਜੀ?
ਸਿੰਘ ਮਾਨ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ। ਬੋਲੇ ਸੋਨਿਹਾ। ਲਾ ਦੋ, ਲਾ ਦੋ, ਥੋੜੇ ਥੋੜੇ ਲਾ ਦੋ, ਲਾ ਦੋ, ਥੋੜੇ ਨਾਰੇ ਲਾ ਦੋ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਰਾਵਲ ਮਾਲ ਜਿੰਦਾਬਾਦ, ਰਾਵਲ ਮਾਲ ਜਿੰਦਾਬਾਦ, ਰਾਵਲ ਬਿਬਾਲੀ ਜਿੰਦਾਬਾਦ, ਐਮਐਲਏ ਸਾਹਿਬ ਜਿੰਦਾਬਾਦ, ਐਮਐਲਏ ਸਾਹਿਬ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਅ, ਮੈਂ ਆਮ ਆਦਮੀ ਪਾਰਟੀ ਵਾਰਡ ਨੰਬਰ ਪਚਾਸੀ ਅ, ਤੋਂ ਕੈਂਡੀਡੇਟ ਮਨਮੀਤ ਕੌਰ ਕੌਂਸਲਰ ਦੇ ਇਲੈਕਸ਼ਨ ਦੇ ਲਈ ਐਜ਼ ਅ ਕੈਂਡੀਡੇਟ ਖੜੀ ਹੋਈ ਹਾਂ। ਮੈਂ ਇੱਥੇ ਲੱਖਦਾਤਾ ਪੀਰ ਅ, ਦੀ ਜਗ੍ਹਾ ਤੇ, ਪੀਰ ਜੀ ਦੀ ਜਗ੍ਹਾ ਤੇ ਖੜੀ ਹੋ ਕੇ ਇਹ ਇਹ ਮੈਂ ਅ, ਮੈਂ ਅਪੀਲ ਕਰਦੀ ਹਾਂ ਸਾਰੇ ਅ, ਸਾਰੇ ਵੋਟਰਾਂ ਨੂੰ ਕਿ ਮੈਨੂੰ ਅ, ਅ, ਵੋਟ ਪਾ ਕੇ ਕਾਮਯਾਬ ਬਣਾਇਆ ਜਾਏ। ਇੱਕੀ ਤਰੀਕ ਨੂੰ ਇਲੈਕਸ਼ਨ ਹੈ, ਆਪਾਂ ਆਪਣੀ ਕੀਮਤੀ ਵੋਟ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਾ ਕੇ ਜਿਤਾਉਣਾ ਹੈ ਤਾਂ ਕਿ ਆਪਾਂ ਆਉਣ ਵਾਲੇ ਪੰਜ ਸਾਲ ਤ- ਅ, ਆਪਣੇ ਪਿੰਡ ਨੂੰ ਵਿਕਾਸ ਕਰਾ ਕੇ ਤਰੱਕੀਆਂ ਦੇ ਰਾਹ ਤੇ ਲਿਜਾਇਆ ਜਾ ਸਕੇ। ਹਾਂਜੀ, ਅ, ਸਾਡੇ ਅ, ਸਾਡੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਅ, ਇਸ ਟਾਈਮ ਸਾਡੇ ਐਮਐਲਏ ਸਾਹਿਬ ਨੇ। ਹਾਂਜੀ, ਉਹਨਾਂ ਨੇ ਇੱਥੇ ਆ ਕੇ ਬਹੁਤ ਵਧੀਆ ਸਾਨੂੰ ਸਪੀਚ ਦਿੱਤੀ ਹੈ, ਜਿਹਦੇ ਵਿੱਚ ਪਿੰਡ ਦੇ ਵਿਕਾਸ ਨੂੰ ਲੈ ਕੇ ਜੋ ਗੱਲਾਂ ਕਰਨੀਆਂ ਚਾਹੀਦੀਆਂ ਆਉਣ ਵਾਲੇ ਪੰਜ ਸਾਲ ਦੇ ਵਿੱਚ, ਉਹ ਸਾਰੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਹਾਂਜੀ ਹਾਂਜੀ ਮੈਂ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਅ, ਤੁਹਾਨੂੰ ਪਤਾ ਹੈ ਕਿ ਹੁਣ ਇ- ਇੱਕ ਹਫਤਾ ਰਹਿ ਗਿਆ ਇਲੈਕਸ਼ਨਸ ਦੇ ਵਿੱਚ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਇਹ ਇਹ ਚੀਜ਼ ਨੂੰ ਧਿਆਨ ਰੱਖੋ ਕਿ ਬਈ ਕਿੰਨੇ ਸਾਡੇ ਆਉਣ ਵਾਲੇ ਪੰਜ ਸਾਲ ਦੇ ਵਿੱਚ ਪਿੰਡ ਦਾ ਸੁਧਾਰ ਕਰਨਾ ਆ, ਕਿੰਨੇ ਅ, ਸਾਡੀਆਂ ਜਿੱਦਾਂ ਮੈਂ ਅੱਜ ਜਿਵੇਂ ਗਈ, ਅ, ਜਿੱਦਾਂ ਘਰ ਘਰ ਡੋਰ ਟੂ ਡੋਰ ਕੈਂਪੇਨਿੰਗ ਕਰ ਰਹੀ ਹਾਂ, ਜਿੱਦਾਂ ਮੈਂ ਚੀਜ਼ਾਂ ਵੇਖੀਆਂ ਕਿ ਬਈ ਸਾਡੀਆਂ ਪਿੰਡ ਦੀਆਂ ਗਲੀਆਂ ਬਣਨ ਵਾਲੀਆਂ ਆ, ਤੇ ਹੋਰ ਅ, ਸਾਡੇ ਰਾਸ਼ਨ ਕਾਰਡ ਹੋ ਗਏ ਗਰੀਬਾਂ ਨੂੰ।
ਸਕੂਲ ਅਪਗ੍ਰੇਡ ਹੋਣ ਵਾਲਾ ਕੋਈ?
ਹਾਂਜੀ ਹਾਂਜੀ ਸਾਡੇ ਪਿੰਡ ਦਾ ਸਕੂਲ ਜੋ ਹੈ ਕਿ ਟੈਂਥ ਕਲਾਸ ਤੱਕ ਹੈ, ਦੇ ਅਪਡੇਸ਼ਨ ਦੀ ਲੋੜ ਹੈਗੀ ਹੈ। ਹਾਂ ਹਾਂਜੀ, ਤਾਂ ਕਿ ਜਿਹੜੀਆਂ ਪਿੰਡ ਦੀਆਂ ਧੀਆਂ ਹੈ- ਹੁਣ ਹੈਗੀਆਂ ਹਨ ਤੇ ਪਿੰਡ ਦੇ ਬੱਚੇ ਆ, ਉਹ ਅੱਗੇ ਆਪਣੀ ਕੁਆਲੀਫਿਕੇਸ਼ਨ ਪੂਰੀ ਕਰ ਸਕਣ ਐਂਡ ਫੈਸਿਲਿਟੀਜ਼ ਵਗੈਰਾ ਪ੍ਰੋਵਾਈਡ ਹੋ ਸਕਣ ਪਿੰਡ ਦੇ ਵਿੱਚ। ਹਾਂਜੀ।
ਗੌਰਵ ਨਾਂ ਜੀ, ਮਾਲਾ ਤੋਂ ਬੋਲ ਰਿਹਾ ਸਰ। ਮੈਂ ਉਹ ਕਹਿਣਾ ਚਾਹ ਰਿਹਾ ਕਿ ਸਾਡੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਚਿੱਟੇ ਦਾ ਨਸ਼ਾ ਚੱਲ ਰਿਹਾ ਹੈ। ਉਹਨੂੰ ਬੰਦ ਕਰਾਉਣ ਲਈ ਜਿੰਨਾ ਵੀ ਜ਼ੋਰ ਲੱਗੇਗਾ, ਅਸੀਂ ਜਿੱਥੋਂ ਤੱਕ ਜਾਵਾਂਗੇ, ਅਸੀਂ ਭਾਈ ਨੂੰ ਕਹਿ ਸਕਾਂਗੇ। ਤੇ ਇੱਕ ਅੱਜ ਆਪਣੇ ਐਮਐਲਏ ਸਾਹਿਬ ਆਪਣੇ ਆਮ ਆਦਮੀ ਪਾਰਟੀ ਦੇ ਆਏ ਸੀ, ਜਸਵਿੰਦਰ ਸਿੰਘ ਰਮਦਾਸ ਜੀ, ਉਹਨਾਂ ਨੇ ਵੀ ਆਪਣਾ ਬਹੁਤ ਵਧੀਆ ਵਿਚਾਰ ਦੱਸੇ ਨੇ ਵੀ ਜਿਹੜੀ ਸਭ ਤੋਂ ਛੋਟੀ ਤੋਂ ਲੈ ਕੇ ਵੱਡੀ ਵੱਡੀ ਜਿੰਨੀ ਸਮੱਸਿਆ ਸਾਰੀ ਹੱਲ ਕਰਾਂਗੇ। ਸਭ ਤੋਂ ਮੁੱਦਾ ਇੱਕ ਬੁਢਾਪਾ ਜਿਹੜੀ ਪੈਨਸ਼ਨ ਤੇ ਕਣਕ ਦਾ ਕਹਿ ਰਹੇ ਵੀ ਚਲੋ ਗਰੀਬ ਪਰਿਵਾਰਾਂ ਨੂੰ ਜੋ ਵੀ ਕਣਕ ਦਾ ਮੁਹੱਈਆ ਕਰਾਈ ਜਾਵੇ। ਕਹਿੰਦੇ ਅੱਗੇ ਤੋਂ ਪੰਦਰਾਂ ਤੋਂ ਪੰਜ ਕਿਲੋ, ਜਿੱਦਾਂ ਤਿੰਨ ਤਿੰਨ ਚਾਰ ਚਾਰ ਕਿਲੋ ਘੱਟ ਆ ਰਹੀ ਆ, ਉਹ ਵੀ ਸਭ ਕੁਝ ਸਹੀ ਕਰਾਵਾਂਗੇ। ਇੱਕ ਸਭ ਤੋਂ ਵੱਡਾ ਵੱਡਾ ਮੁੱਦਾ ਵਾ ਜੀ, ਸਾਡੇ ਪਿੰਡ ਦਾ ਜਿਹੜਾ ਸਕੂਲ ਆ ਉਹ ਦਸਵੀਂ ਤੱਕ ਆ, ਤੇ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਕਲਾਸ ਦੇ ਜਿੰਨੇ ਬੱਚੇ ਨਾ ਸਾਡੇ ਬੋਲੀ ਜਾਂਦੇ ਨੇ ਜਾਂ ਸ਼ਹਿਰ ਵੱਲ ਨੂੰ ਜਾਂਦੇ ਨੇ, ਬਹੁਤ ਜ਼ਿਆਦਾ ਹੀ ਉਹ ਤੋਂ ਤੰਗ ਆ। ਉਹ ਕਹਿ ਕੇ ਗਏ ਨੇ ਕਿ ਬਾਰ੍ਹਵੀਂ ਤੱਕ ਅਸੀਂ ਸਕੂਲ ਕਰਾਵਾਂਗੇ ਜੇ ਤੇ ਸਾਡਾ ਬੱਚਾ ਕਾਮਯਾਬ ਹੋ ਜੇ ਰਾਵਲ ਮਾਹਲ ਜੀ। ਔਰ ਇਹੋ ਹੀ ਆ ਵੀ ਚਲੋ ਬੱਚੇ ਨਾਲ ਵਧਣ। ਤੇ ਇੱਕ ਸਾਡਾ ਇੱਥੇ ਅਸੀਂ ਭਲਵਾਨੀ ਦਾ ਅਖਾੜਾ ਚਲਾਈਦਾ ਵਾ, ਅਖਾੜਾ ਵੀ ਬੰਦ ਹੋ ਗਿਆ ਜੀ। ਜਿੰਨੇ ਅਖਾੜੇ ਮੁੰਡੇ ਆਉਂਦੇ ਸੀ ਤੇ ਸਭ ਕੁਝ ਖਰਾਬ ਹੋ ਗਿਆ ਸਿਸਟਮ। ਉਹ ਸਿਸਟਮ ਸਾਰਾ ਸਹੀ ਕਰਨਾ ਵਾ, ਇਸ ਲਈ ਨਾਲ ਤੁਰੇ ਫਿਰਦੇ ਆ ਵੀ ਚਲੋ ਚੰਗਾ ਇੱਕ ਪਰਿਵਾਰ ਤੇ ਸਾਰਾ ਸਾਡਾ ਸਾਰਾ ਪਰਿਵਾਰ ਹੈ ਮਾਲਾਂ ਦੇ ਜੋ ਵਧੀਆ ਸਿਸਟਮ ਹੋ ਸਕੇ। ਮੈਂ ਤੇ ਇਹ ਕਹਿਣਾ ਵੀ ਜਿਹੜੀ ਕੱਟੀ ਗਈ ਬਹੁਤ ਵਧੀਆ ਹੋਇਆ ਜੀ, ਸਾਨੂੰ ਥੋੜਾ ਜਿਹਾ ਸੌਖਾ ਹੋ ਜਾਊਗਾ। ਸਾਡੀ ਮਾਲਾਂ ਦੀ ਟਿਕਟ ਆ ਗਈ ਹੈ, ਸਾਨੂੰ ਜਿਹੜਾ ਕਿਤੇ ਸਾਈਨ ਕਰਾਉਣੇ ਜਾਣੇ ਪੈਂਦੇ ਸੀ, ਤਿੰਨ ਤਿੰਨ ਚਾਰ ਚਾਰ ਦਿਨ ਭਾਈ ਲੱਗ ਜਾਂਦੇ ਸੀ, ਤੇ ਨਾਲੇ ਸਾਡੇ ਮਾਲਾ 'ਚ ਮੋਹਰ ਆ ਜਾਊਗੀ, ਗੁੱਟ ਤੋਂ ਫੜ ਕੇ ਹੀ ਆਪਣੇ ਵੀਰ ਤੋਂ ਕੰਮ ਕਰਾ ਸਕਦੇ, ਸਾਡਾ ਵੀਰ ਕਾਮਯਾਬ ਹੋ ਜਾਊਗਾ। ਤੇ।
ਗੁਰਮੀਤ ਕੌਰ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ ਸੁਧਾਰ ਹੋਣਾ ਚਾਹੀਦਾ ਹੈ। ਕੋਈ ਸੁਧਾਰ ਨਹੀਂ ਹੋਇਆ ਵੀ ਇੰਨਾ ਚਿਰ ਹੋ ਗਿਆ, ਇੱਥੋਂ ਦਾ ਕੋਈ ਮੈਂਬਰ ਸਰਪੰਚ ਨੇ ਕਿਸੇ ਨੇ ਸੁਧਾਰ ਨਹੀਂ ਕੀਤਾ। ਹੁਣ ਇਹ ਬੇਟੀ ਸੁਧਾਰ ਕਰੇ। ਹੋਊਗਾ ਜੀ, ਹੋਊਗਾ, ਸਾਨੂੰ ਪੂਰੀ ਆਸ ਆ ਵੀ ਇਹਨੂੰ ਵੋਟ ਪਾਵਾਂਗੇ ਤੇ ਇਹ ਸਾਡੇ ਪਿੰਡ ਦਾ ਸੁਧਾਰ ਕਰੇ। ਆਮ ਪਾਰਟੀ, ਆਮ ਪਾਰਟੀ।
ਉਹ ਸਭ ਕਰਦੇ ਦੱਸ ਦਿੱਤੇ ਨੇ ਤੁਹਾਨੂੰ ਰਾਸ਼ਨ ਕਾਰਡ ਕਿ ਜਿਹਦੇ ਤਿੰਨ ਜੀ, ਛੇ ਜੀ, ਉਹਨੂੰ ਤਿੰਨਾਂ ਜੀਆਂ ਦੀ ਕਣਕ ਮਿਲਦੀ ਆ, ਜਿਹਦੇ ਪੰਜ ਆ ਉਹਨੂੰ ਚੌਂ ਦੀ ਮਿਲਦੀ ਆ। ਹੈਂ, ਇਹੋ ਜਿਹੇ ਸੁਧਾਰ ਆ, ਬਾਕੀ ਬੀਬੀਆਂ ਦੀਆਂ ਪੈਨਸ਼ਨਾਂ ਦੇ ਸੁਧਾਰ ਹੋਣੇ।
ਆਏ ਆਏ ਭੈਣ ਜੀ, ਅਸੀਂ ਇਹਨੂੰ ਜਿਤਾਵਾਂਗੇ ਵੋਟਾਂ ਪਾ ਕੇ। ਤੇ ਬਾਕੀ ਇਹ ਆ ਵੀ ਚਲੋ ਕਣਕ ਦੀ ਜਿਹੜੀ ਗੱਲ ਆ, ਕਣਕ ਸਾਨੂੰ ਅਸੀਂ ਪੰਜ ਛੇ ਜੀ ਆ, ਸੱਤ, ਤੇ ਸਾਨੂੰ ਤਿੰਨਾਂ ਜੀਆਂ ਦੀ ਕਣਕ ਮਿਲਣ ਡਈ ਆ। ਸਾਨੂੰ ਕਣਕ ਨਹੀਂ ਦੇਣ ਡੇ, ਸਾਡੀ ਕਣਕ ਕੱਟੀ ਜਾਣ ਡਈ ਆ। ਤਿੰਨ ਤੋੜੇ ਸਾਰੇ ਸਾਨੂੰ ਕਣਕ ਦਿੰਦੇ ਤਿੰਨਾਂ ਜੀਆਂ ਦੀ।
ਕਿੰਨੀਆਂ ਕੁ ਵੋਟਾਂ ਪਾਓਗੇ ਜੀ ਇਹਨਾਂ ਨੂੰ ਜੀ?
ਵੋਟਾਂ ਅਸੀਂ ਇਹਨਾਂ ਨੂੰ ਸਾਰੇ ਜਣੇ ਪਾਵਾਂਗੇ, ਜਿੰਨੇ ਜੀ ਅਸੀਂ ਸਾਰੇ ਪਾਵਾਂਗੇ।
ਕਿਹੜੀ ਪਾਰਟੀ ਦੇ?
ਇਸੇ ਨੂੰ ਪਾਵਾਂਗੇ, ਭੈਣ ਜੀ ਨੂੰ, ਆਮ ਪਾਰਟੀ ਨੂੰ। ਹਾਂਜੀ।